ਅੱਧਾ ਪੰਜਾਬ ਨਹੀਂ ਜਾਣਦਾ ਇਸ ਫਸਲ ਬਾਰੇ ਕਿ ਇਹ ਫਸਲ ਆਖਿਰ ਦੇ ਵਿੱਚ ਹੈ ਕਿਹੜੀ। ਇਸ ਵੀਡੀਓ ਦਾ Part 2 ਬਣਾ ਰਹੇ ਹਾਂ ਅੱਜ, ਜਿਸ ਦੇ ਵਿੱਚ ਜਿੱਥੇ ਤੁਹਾਨੂੰ ਇਸ ਫਸਲ ਦੇ ਬਾਰੇ ਦੱਸਿਆ ਜਾਵੇਗਾ ਕਿ ਇਹ ਫਸਲ ਕਿਹੜੀ ਹੈ, ਕਿਉਂਕਿ ਵੇਖਣ ਨੂੰ ਇਹ ਧਨੀਏ ਵਰਗੀ ਲੱਗਦੀ ਹੈ। ਬਹੁਤੇ ਲੋਕ ਇਸ ਨੂੰ ਅਜਵੈਣ ਵੀ ਕਹਿ ਰਹੇ ਨੇ ਕਿ ਇਹ ਸ਼ਾਇਦ ਅਜਵੈਣ ਹੈ, ਪਰ ਇਸ ਫਸਲ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਨੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੇ ਖੇਤ ਦੇ ਵਿੱਚ ਕਹਿੰਦੇ ਨੇ ਕਿ ਇਸ ਨੂੰ ਇੱਕ ਵਾਰੀ ਬੀਜ ਦਿੱਤਾ ਜਾਂਦਾ ਹੈ, ਉੱਥੇ ਦੁਬਾਰਾ ਇਸ ਫਸਲ ਦਾ ਬੀਜ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ। ਅਗਲੇ ਸਾਲ ਇਹ ਆਪੇ ਉਸੇ ਮੌਸਮ ਦੇ ਵਿੱਚ ਉੱਗ ਪੈਂਦੀ ਹੈ।
ਇਹ ਕਿ ਸਾਲ ਨਹੀਂ ਜਾਂਦੀ ਹੈਗੀ। ਜੇ ਇਹਦੇ 'ਚ ਤੁਸੀਂ ਅਗਲੀ ਫਸਲ ਕਣਕ ਕਰ ਲਓਗੇ, ਕਣਕ 'ਚ ਵੀ ਉੱਗੀ ਉੱਗ ਜਾਂਦੀ ਹੈ। ਕਹਿਣ ਤੋਂ ਬਾਅਦ ਇਹਦਾ ਬੀਜ ਨਾਸ਼ ਨਹੀਂ ਹੁੰਦਾ ਹੈ। ਇਹ ਆਪਣੇ ਸਮੇਂ ਤੇ ਇਹਨੇ ਆਪੇ ਉੱਗੇ ਪੈਣਾ। ਜਿਵੇਂ ਹੁਣ ਇੱਕ ਵਾਰੀ ਪਾਤੀ, ਤੁਸੀਂ ਮਟਰ ਦੀ ਫਸਲ ਕਰੀ ਜਾਓ, ਇਹਨੇ ਆਪ ਹੀ ਉੱਗੀ ਜਾਣਾ। ਕਈ ਵਾਰ ਤਾਂ ਇੰਨੀ ਕੁ ਹੋ ਜਾਂਦੀ ਵੀ ਗੜਾਈ ਕਰਕੇ ਥੋੜ੍ਹੀ ਸਿੱਧੀ ਵੀ ਕਰਨੀ ਪੈਂਦੀ ਹੈ, ਬਾਹਲੀ ਸੰਘਣੀ ਵੀ ਝਾੜ ਨਹੀਂ ਦਿੰਦੀ ਨਾ ਇਹ।
ਤੇ ਦੂਜੀ ਗੱਲ ਇਸ ਦੀ ਮਾਰਕੀਟਿੰਗ ਨੂੰ ਲੈ ਕੇ ਕਰਾਂਗੇ ਕਿ ਮਾਰਕੀਟਿੰਗ ਨੂੰ ਲੈ ਕੇ ਕੀ ਕੁਝ ਹੈ, ਕਿੱਥੇ ਵਿਕਦੀ ਹੈ, ਕੀ ਰੇਟ ਰਹਿੰਦਾ ਹੈ, ਕਿੰਨੀ ਕੁਇੰਟਲ ਕਿੱਲੇ ਦੇ ਵਿੱਚੋਂ ਇਹ ਨਿਕਲਦੀ ਹੈ।
ਤੇ ਜਿੱਥੇ ਅੰਮ੍ਰਿਤਸਰ ਵੀ ਜਾਂਦੇ ਹਾਂ ਨਾ, ਅਸੀਂ ਨਾਲ ਜਾਂਦੇ ਹਾਂ ਉਹਨਾਂ ਦੇ ਵਪਾਰੀਆਂ ਦੇ, ਅਸੀਂ ਉਹਨਾਂ ਨੂੰ ਸਵਾਲ ਕੀਤਾ ਵੀ ਸਾਨੂੰ ਦੱਸ ਤਾਂ ਦਿਓ, ਅਸੀਂ ਆਪਣੇ ਖੇਤਾਂ 'ਚ ਇੰਨੀ ਇਹਦੀ ਫਸਲ ਕਰ ਰਹੇ ਹਾਂ, ਪਤਾ ਤਾਂ ਸਾਨੂੰ ਵੀ ਨਹੀਂ ਹੈ ਵੀ ਅਸੀਂ ਤੁਹਾਨੂੰ ਸਪੋਰਟ ਕਰ ਦਿੰਦੇ ਹਾਂ।
ਕਿ ਇਹ ਇੱਕ ਇਸ ਤਰੀਕੇ ਦੀ ਫਸਲ ਹੈ, ਨਾ ਤੇ ਇਹਨੂੰ ਕਹਿੰਦੇ ਕੋਈ ਕੀੜਾ ਮਕੌੜਾ ਖਾਂਦਾ ਹੈ, ਕਿਸੇ ਤਰੀਕੇ ਦੀ ਕਹਿੰਦੇ ਕੋਈ ਸਪਰੇਅ ਨਹੀਂ ਕਰਨੀ ਪੈਂਦੀ। ਇਹ ਸੱਚ ਹੈ ਗੱਲ? ਸਾਡੇ ਨਾਲ ਪਿੰਡ ਬਹਿਲ ਤੋਂ ਨੇ ਕਿਸਾਨ। ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਠਾਕ ਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ,
ਤਾਂ ਇਹ ਫਸਲ ਹੈ ਜਿਹੜੀ, ਇਹਦੇ ਬਾਰੇ ਨਾ ਬਹੁਤ ਲੋਕ ਗੱਲਾਂ ਕਰ ਰਹੇ ਨੇ ਕਿ ਇਹ ਕੀ ਹੈ, ਕਿਉਂਕਿ ਵੇਖਣ ਨੂੰ ਇਹ ਧਨੀਏ ਵਰਗੀ ਲੱਗਦੀ ਹੈ। ਤਾਂ ਥੋੜ੍ਹਾ ਜਿਹਾ ਦੱਸੋ ਇਹਦਾ ਨਾਂ ਕੀ ਹੈ?
ਇਹਨੂੰ ਆਮ punjabi 'ਚ booti ਵੀ ਕਹਿੰਦੇ ਆ ਜੀ, ਅਲੱਗ-ਅਲੱਗ ਹਰਿਆਣੇ 'ਚ ਇਹਨੂੰ ਸਲੈਰੀ ਕਹਿੰਦੇ ਆ, ਉਹ ਕਰਨੌਲੀ ਦੇ ਨਾਂ ਤੇ ਵੀ ਜਾਂਦੇ ਆ।
ਹੂੰ ਹਾਂ,
ਅਸਲ ਇਹ ਹੈ ਤਾਂ ਇਹ ਜਮੈਣ ਜੀ, ਬਾਕੀ ਇਹ ਆਪਣੇ ਬੰਦਿਆਂ ਦੇ ਖਾਣ ਦੇ ਕੰਮ ਨਹੀਂ ਆਉਂਦੀ, ਹੈ ਜਮੈਣ ਹੀ ਇਹ।
ਅਜਵੈਣ ਹੈ ਇਹ।
ਜਿਵੇਂ ਆਪਾਂ ਦੇਸੀ ਲਸਣ ਹੁੰਦਾ ਨਾ,
ਹਾਂਜੀ,
ਹਾਂ
ਇਹ ਦੇਸੀ ਉਸ ਤਰੀਕੇ ਨਾਲ ਆ ਵੀ ਇਹ ਆਮ ਵਰਤੋਂ 'ਚ ਨਹੀਂ ਆਉਂਦੀ ਹੈਗੀ। ਇਹ ਜਵੈਣ ਦੀ ਸਮਾਣੀ ਵਰਤੀ ਜਾਂਦੀ
ਇਹਨੂੰ ਬਲੈਤੀ ਜਮੈਣ ਕਹਿ ਲਓ ਜੀ, ਪਰ ਇਹ ਪਰ ਇਹ ਮਨੁੱਖੀ ਖਾਣ ਦੇ ਨਹੀਂ ਕੰਮ ਦੀ।
ਠੀਕ ਹੈ, ਵਲੈਤ। ਅੱਛਾ, ਇਹ ਜਿਵੇਂ ਘਰਾਂ ਦੇ ਵਿੱਚ ਆਪਣੇ ਡੰਗਰ ਹੁੰਦੇ ਨੇ ਜਾਂ ਬੱਕਰੀਆਂ ਵਾਲੇ ਲੰਘਦੇ ਨੇ ਇੱਥੋਂ ਸੜਕ ਦੇ ਉੱਤੋਂ, ਉਹ ਖਾ ਲੈਂਦੇ ਨੇ ਜਾਨਵਰ ਇਹਨੂੰ ਜਾਂ ਨਹੀਂ?
ਜਾਨਵਰ ਪਾ ਜਾਂਦੇ ਆ ਜੀ ਮੂੰਹ ਇਹਨੂੰ।
ਅੱਛਾ,
ਹਾਂ, ਵੈਸੇ ਵੇ ਉਹਨਾਂ ਹੁੰਦੀ ਤਾਂ ਬੇਸਟ ਟੈਸਟ ਹੈ ਜੀ, ਇਹਦਾ ਕੋਈ
ਥੋੜੀ
ਸਵਾਦ ਨਹੀਂ ਹੈ ਇਹਦਾ।
ਪੱਠੇ ਵਾਲਾ ਸਵਾਦ ਨਹੀਂ।
ਕੜਤਨ ਤੇ ਹੁੰਦੀ ਹੈ ਨਾ, ਆਮ ਕਰਕੇ ਉਹਨੂੰ ਨਹੀਂ ਖਾਂਦੇ ਹੈਗੇ ਜ਼ਿਆਦਾਤਰ।
ਹਾਂਜੀ
ਅੱਛਾ, ਠੀਕ ਹੈ।
ਹਾਂਜੀ
ਜਿਵੇਂ ਆਪਣੇ ਘਰਾਂ ਦੇ ਵਿੱਚ ਮੱਝਾਂ ਨੇ, ਗਾਵਾਂ ਨੇ ਦੁੱਧ ਵਾਲੀਆਂ, ਉਹ ਬਹੁਤੇ ਲੋਕੀ ਹੁਣ ਸੋਚਦੇ ਨੇ ਵੀ ਕੀ ਇਹ ਪੱਠਿਆਂ 'ਚ ਵੀ ਕੰਮ ਆ ਜਾਂਦੀਆਂ ਨੇ, ਪੱਠਿਆਂ 'ਚ ਨਹੀਂ ਪੈਂਦੀਆਂ?
ਹਾਂਜੀ। ਨਹੀਂ, ਪੱਠੇ 'ਚ ਤਾਂ ਪਸ਼ੂ ਤਾਂ ਬਿਲਕੁਲ ਇਹ ਤੋਂ ਮੂੰਹ ਨਹੀਂ ਪਾਉਂਦੇ।
ਅੱਛਾ, ਮੂੰਹ ਮਾਰ ਜਾਂਦਾ ਪਸ਼ੂ ਵੇਖ ਕੇ ਹੀ।
ਬੱਕਰੀ ਭੇਡ ਮੂੰਹ ਪਾ ਜਾਂਦੀ ਆ, ਉਹ ਤਾਂ ਤੁਹਾਨੂੰ ਪਤਾ ਬਾਹਰਲਾ
ਅੱਛਾ,
ਤਰ੍ਹਾਂ ਤਰ੍ਹਾਂ ਦੇ ਪੱਠੇ ਖਾਂਦੀ ਜਿਹੜੀ ਬੱਕਰੀ ਭੇਡ ਆਮ।
ਖਾ ਜਾਂਦੀ ਆ ਜੀ। ਹਾਂਜੀ, ਪਸ਼ੂ ਆਪਣੇ ਜਾਨਵਰ ਘਰ ਵਾਲੇ ਨਹੀਂ ਖਾ ਸਕਦੇ ਇਹਨੂੰ।
ਹੂੰ।
ਇਹਦੀ ਨਾ ਬਿਜਾਈ ਦੇ ਬਾਰੇ ਦੱਸਿਓ ਸਾਨੂੰ ਵੀ ਇਹ ਜਦੋਂ ਫਸਲ ਬੀਜਣੀ ਹੈ ਤਾਂ ਪਹਿਲੀ ਵਾਰੀ ਕਿੰਨਾ ਬੀਜ ਲੱਗਦਾ ਹੈ ਇਸ ਦਾ ਤੇ ਕਦੋਂ ਬੀਜੀ ਜਾਂਦੀ ਹੈ?
ਇਹਦੀ ਬਿਜਾਈ ਮਟਰ ਦੇ ਨਾਲ ਹੀ ਹੁੰਦੀ ਹੈ ਜੀ। ਮਟਰ ਤੋਂ ਪਹਿਲਾਂ ਇਹਦਾ ਛੱਟਾ ਮਾਰ ਦਿਓ,
ਹੂੰ।
ਖੁੱਡ ਖੇੜਾ ਕੱਢਣ ਤੋਂ ਪਹਿਲਾਂ ਘੱਟੋ ਘੱਟ ਦਸ ਕਿਲੋ ਏਕੜ ਦੀ।
ਠੀਕ ਹੈ। ਅੱਛਾ, ਦਸ ਕਿਲੋ ਬੀਜ ਪੈਂਦਾ ਹੈ ਤੇ ਜਦੋਂ
ਇਹਦੇ ਹਾਂ, ਬੀਜ ਤੇ ਪੰਜ ਵੀ ਚੱਲ ਸਕਦਾ, ਪਰ ਇਹਦਾ ਛੱਟੇ ਤੇ ਡਿਪੈਂਡ ਕਰਦਾ ਜੀ।
ਹਾਂ।
ਤੁਹਾਡਾ ਪੰਜ ਦਾ ਛੱਟਾ ਆਂਦਾ, ਪੰਜ ਦਾ ਵੀ ਬਹੁਤ ਆ, ਫਿਰ ਛੱਟਾ ਮਾਰ ਤੇ ਡਿਪੈਂਡ ਆ, ਤੁਸੀਂ ਇੱਕ ਸਾਰ ਆਉਣਾ ਜਿੰਦਾ ਫਿਰ ਘੱਟੋ ਘੱਟ ਦਸ ਕਿਲੋ ਦਾ ਫਿਰ ਖੁੱਲ੍ਹਾ ਹੱਥ ਪੈ ਜਾਂਦਾ ਜੀ।
ਹੂੰ। ਠੀਕ ਹੈ। ਅੱਛਾ, ਤੇ ਜਦੋਂ ਜਿਹੜਾ ਮਟਰ ਆਪਣਾ ਬੀਜਣਾ ਹੈ ਉਦੋਂ ਹੀ ਛੱਟਾ ਦੇ ਦੇਣਾ ਇਹਨੂੰ?
ਹਾਂ, ਉਹ ਤੋਂ ਪਹਿਲਾਂ ਹੀ, ਬਿਜਾਈ ਬਿਜਾਈ ਤੋਂ ਪਹਿਲਾਂ
ਬਿਜਾਈ ਤੋਂ ਪਹਿਲਾਂ ਨਾ, ਜਿਵੇਂ ਆਪਾਂ ਜਦੋਂ ਖੇਤ ਤਿਆਰ ਕਰ ਲਿਆ, ਉਸ ਤੋਂ ਪਹਿਲਾਂ ਆਪਾਂ ਇਹਨੂੰ ਦਸ ਕਿਲੋ, ਪੰਜ ਅੱਠ ਤੋਂ ਲੈ ਕੇ ਦਸ ਕਿਲੋ ਤੱਕ ਆਪਾਂ ਛਿੱਟਾ ਦੇ ਦੇਣਾ। ਫਿਰ ਬਾਅਦ ਤੋਂ ਜਿਹੜੀ ਮਸ਼ੀਨ ਦੇ ਨਾਲ ਜਿਹੜੀ ਖੁੱਡ ਕੱਢਣੇ ਆ ਮਟਰ ਦੇ, ਫਿਰ ਉਹ ਕੱਢ ਦੇਣੇ ਆ।
ਮਸ਼ੀਨ ਨਾਲ। ਬਾਕੀ
ਉਸ ਤੋਂ ਬਾਅਦ ਮਟਰ ਦੀ ਖੇਤੀ ਹੋਊਗੀ, ਮਟਰ ਆਪਣੀ ਫਸ- ਪੂਰੀ ਫਸਲ ਦੇ ਜੂਗਾ। ਫਿਰ ਮਟਰ ਦੇ ਹੁੰਦੇ ਹੁੰਦੇ ਇਹ ਪੈਦਾ ਹੋਣੀ ਸ਼ੁਰੂ ਹੋ ਜਾਂਦੀ ਆ। ਉਸ ਤੋਂ ਬਾਅਦ ਜਿਹੜਾ ਮਟਰ ਹੈ ਉਹ ਸਮਝ ਲਓ ਜਦੋਂ ਉਹਦੀ ਪੂਰੀ ਫਸਲ ਹੋ ਗਈ, ਉਹਨੂੰ ਪੱਟ ਲਿੱਤਾ ਜਾਂਦਾ। ਉਸ ਤੋਂ ਬਾਅਦ ਫਿਰ ਇਹ ਇਹਦੀ ਫਸਲ ਚਾਲੂ ਹੋ ਜਾਂਦੀ ਹੈ ਮਟਰ।
ਠੀਕ ਹੈ। ਇਹ ਕਿਹੜੇ ਮਹੀਨੇ ਦੇ ਵਿੱਚ ਉੱਗ ਪੈਂਦੀ ਹੈ ਆਪਣੇ ਆਪ?
ਇਹ ਤਾਂ ਉੱਗਦੀ ਤਾਂ ਫਿਰ ਆਪੇ ਹੈ ਜੀ। ਮਟਰ ਦੀ ਜਿਵੇਂ ਬਿਜਾਈ ਕੀਤੀ ਹੈ ਜੀ, ਉਹ ਤੋਂ ਮਹੀਨਾ ਕੁ ਬਾਅਦ ਇਹ ਦੂਜੇ ਪਾਣੀ 'ਚ ਦਿਸਣ ਲੱਗ ਜਾਂਦੀ ਹੈ, ਇਹ ਦੂਜਾ ਪਾਣੀ ਲਾਵਾਂਗੇ ਆਪਾਂ।
ਹੂੰ। ਹੂੰ।
ਨਵੰਬਰ ਦਸੰਬਰ ਦੇ ਵਿੱਚ ਜਿਹੜੀ ਆਪਣੀ ਮਟਰ ਦੀ ਬਿਜਾਈ ਹੁੰਦੀ ਹੈ ਨਾ, ਇਹ ਨਾਲ ਹੀ ਚੱਲ ਪੈਂਦੀ ਹੈ। ਸਮਝ ਲਓ ਜਦੋਂ ਤੱਕ ਫਸਲ ਜਿਹੜੀ ਮਟਰ ਦੀ ਹੈ, ਮਟਰ ਦੀ ਫਸਲ ਤੋਂ ਬਾਅਦ ਜਿਵੇਂ ਆ ਪਿੱਛੇ ਫਰਵਰੀ 'ਚ ਮਟਰ ਪੂਰਾ ਹੋਇਆ, ਉਸ ਤੋਂ ਬਾਅਦ ਫਿਰ ਇਹ ਇਹਦੀ ਫਸਲ ਸ਼ੁਰੂ ਹੋ ਜਾਂਦੀ ਹੈ।
ਠੀਕ।
ਜਿਵੇਂ ਆ ਹੁਣ ਆਪਣੇ ਮਾਰਚ ਅਪ੍ਰੈਲ ਮਾਰਚ ਚੱਲ ਰਿਹਾ ਤੇ ਮਹੀਨੇ 'ਚ ਹੁਣ ਇਹ ਸਮਝ ਲਓ ਡੇਢ ਇੱਕ ਹੋ ਗਈ ਇਹਦੀ ਫਸਲ।
ਹਾਂ। ਠੀਕ ਹੈ। ਅੱਛਾ, ਇਹਦੇ ਵਿੱਚ ਜਿਹੜੀਆਂ ਲਾਗਤਾਂ ਨੇ ਉਹ ਕੀ ਕੀ ਰਹਿੰਦੀਆਂ ਨੇ? ਕਿੰਨੇ ਰੁਪਏ ਕਿਲੋ ਬੀਜ ਇਹਦਾ ਪੈਂਦਾ ਜੇਕਰ ਕਿਸਾਨ ਨੇ ਪਹਿਲੀ ਵਾਰੀ ਬੀਜਣੀ ਹੈ ਕਿਸੇ ਨੇ?
ਬੀਜ ਤਾਂ ਜੀ ਦੇਖੋ ਆਮ ਤੇ ਸੌ ਰੁਪਏ ਦਿੰਦੇ ਆ ਹਰ ਇੱਕ ਜ਼ਿਮੀਂਦਾਰ, ਜਦੋਂ ਕਿੱਲ ਕਿਲੋਆਂ ਤੇ ਦੇਣੇ ਆ ਵਿਕੇ, ਭਾਵੇਂ ਸੱਤਰ ਰੁਪਏ ਕਿਲੋ ਭਾਵੇਂ ਸੱਠ ਵਿਕੇ, ਉਹ ਮਾਰਕੀਟ ਦੇ ਹਿਸਾਬ ਹੁੰਦਾ ਜੀ।
ਸੌ ਰੁਪਏ ਕਿਲੋ। ਠੀਕ ਹੈ। ਠੀਕ ਹੈ, ਪਰ ਜਿਹੜੇ ਖੇਤ ਦੇ ਵਿੱਚ ਇੱਕ ਵਾਰੀ ਬੀਜ ਦਿੱਤੀ ਹੈ, ਦੁਬਾਰੇ ਉੱਥੇ ਲੋੜ ਨਹੀਂ ਪੈਂਦੀ ਬੀਜਣ ਦੀ?
ਨਹੀਂ ਤਾਂ ਇਹ ਘਾਹ ਵਾਂਗੂ ਜਾਣਾ ਨਹੀਂ ਇਹਨੇ ਕਿਤੇ।
ਨਹੀਂ ਨਹੀਂ, ਇਹ ਤਾਂ ਕਈ ਕਈ ਸਾਲ ਨਹੀਂ ਜਾਂਦੀ ਹੈਗੀ। ਜੇ ਇਹਦੇ 'ਚ ਤੁਸੀਂ ਅਗਲੀ ਫਸਲ ਕਣਕ ਕਰ ਲਓਗੇ, ਇਹ ਕਣਕ 'ਚ ਵੀ ਉੱਗੀ ਉੱਗ ਜਾਂਦੀ ਹੈ। ਕਹਿਣ ਤੋਂ ਬਾਅਦ ਇਹਦਾ ਬੀਜ ਨਾਸ਼ ਨਹੀਂ ਹੁੰਦਾ ਹੈ। ਇਹ ਆਪਣੇ ਸਮੇਂ ਤੇ ਇਹਨੇ ਆਪੇ ਉੱਗੇ ਪੈਣਾ। ਜਿਵੇਂ ਹੁਣ ਇੱਕ ਵਾਰੀ ਪਾਤੀ ਤੁਸੀਂ ਮਟਰ ਦੀ ਫਸਲ ਕਰੀ ਜਾਓ, ਇਹਨੇ ਆਪ ਹੀ ਉੱਗੀ ਜਾਣਾ। ਕਈ ਵਾਰ ਤਾਂ ਇੰਨੀ ਕੁ ਹੋ ਜਾਂਦੀ ਵੀ ਗਡਾਈ ਕਰਕੇ ਥੋੜ੍ਹੀ ਸਿੱਧੀ ਵੀ ਕਰਨੀ ਪੈਂਦੀ ਹੈ, ਬਾਹਲੀ ਸੰਘਣੀ ਵੀ ਝਾੜ ਨਹੀਂ ਦਿੰਦੀ ਨਾ ਇਹ। ਇਸ
ਸਮਾਂ ਪਾ ਕੇ ਇਹਦਾ ਝਾੜ ਘਟਦਾ, ਜਿਵੇਂ ਮੰਨ ਲਓ ਕਿ ਪਹਿਲੇ ਸਾਲ ਬੀਜੀ ਹੈ, ਫਿਰ ਦੂਜੇ ਸਾਲ, ਤੀਜੇ ਸਾਲ, ਚੌਥੇ ਸਾਲ, ਫਿਰ ਝਾੜ ਕੁਝ ਘਟਦਾ ਇਹਦਾ?
ਹਾਂ, ਝਾੜ ਤਾਂ ਘਟਦਾ ਜਾਂਦਾ ਜੀ।
ਉਹ ਤਾਂ ਹੀ ਫਰਕ ਪੈਣਾ ਹੈ। ਦੇਖੋ ਜਦੋਂ ਆਪਾਂ ਜ਼ਮੀਨ 'ਚ ਇੱਕ ਹੀ ਫਸਲ ਵਾਰ-ਵਾਰ ਕਰਾਂਗੇ ਤਾਂ ਇਹ ਤਾਂ ਆਟੋਮੈਟਿਕਲੀ ਆ ਵੀ ਉਹਦਾ ਫ- ਫਰਕ ਹਰ ਇੱਕ ਫਸਲ ਦਾ ਹੀ ਪੈਂਦਾ। ਤੋਂ booti ਦਾ ਹੀ ਪਹਿਲਾਂ ਫਰਕ ਪੈ ਗਿਆ, ਜਿਵੇਂ ਦਸ ਕੁਆਂਟਲ ਤੱਕ ਨਿਕਲ ਜਾਂਦੀ ਸੀਗੀ ਤੇ ਪਿੱਛੇ ਪੰਜ ਛੇ ਵੀ ਰਹੀ ਹੈ, ਤੇ ਹੁਣ ਐਤਕੀ ਥੋੜ੍ਹਾ ਜਿਹਾ ਠੀਕ ਹੈ ਝਾੜ, ਕੁਝ ਲੱਗ ਰਿਹਾ ਵੀ ਐਤਕੀ ਠੀਕ ਹੈ ਫਸਲ ਅੱਗੇ ਨਾਲੋਂ।
ਅੱਛਾ, ਇੱਕ ਨਾ ਇਹਦੇ ਬਾਰੇ ਗੱਲ booti ਬਾਰੇ ਕਹੀ ਜਾ ਰਹੀ ਹੈ ਕਿ ਇਹ ਇੱਕ ਇਸ ਤਰੀਕੇ ਦੀ ਫਸਲ ਹੈ, ਨਾ ਤੇ ਇਹਨੂੰ ਕਹਿੰਦੇ ਕੋਈ ਕੀੜਾ ਮਕੌੜਾ ਖਾਂਦਾ ਹੈ, ਕਿਸੇ ਤਰੀਕੇ ਦੀ ਕਹਿੰਦੇ ਕੋਈ ਸਪਰੇਅ ਨਹੀਂ ਕਰਨੀ ਪੈਂਦੀ, ਇਹ ਸੱਚ ਹੈ ਗੱਲ?
ਆਏ ਤੇ ਕਾਫੀ ਹੱਦ ਤੱਕ ਸੱਚ ਹੈ, ਤਕਰੀਬਨ ਸਪਰੇਅ ਦੀ ਲੋੜ ਪੈਂਦੀ ਨਹੀਂ ਇਹਨੂੰ ਕੋਈ, ਕਿਉਂਕਿ ਇਹ ਕੌੜੀ ਹੁੰਦੀ ਹੈ ਜੀ ਵਿੱਚੋਂ ਖਾਣ ਨੂੰ।
ਹੂੰ।
ਇਹ ਜਿਵੇਂ ਆਪਾਂ ਗੱਲ ਕੀਤੀ ਹੈ ਵੀ ਇਹ ਜਵੈਣ ਵਾਂਗੂ ਹੈ ਨਾ, ਤੇ ਇਹਨੂੰ ਕੀੜਾ ਤਾਂ ਕਰਕੇ ਲੱਗਦਾ ਨਹੀਂ। ਪਿੱਛੇ ਥੋੜ੍ਹੀ ਤੇਲੇ ਦੀ ਸ਼ਿਕਾਇਤ ਆਈ ਸੀਗੀ, ਉਹਦੀ ਸਪਰੇਅ ਕੀਤੀ ਹੈ ਜ਼ਰੂਰ। ਬਾਕੀ ਆਮ ਸਪਰੇਅ ਦੀ ਕੋਈ ਲੋੜ ਨਹੀਂ ਪੈਂਦੀ, ਜਿਵੇਂ ਸਬਜ਼ੀਆਂ ਨੂੰ ਲੋੜ ਪੈਂਦੀ ਹੈ ਨਾ, ਇੰਨੀ ਜ਼ਿਆਦਾ ਸਪਰੇਅ ਨਹੀਂ ਇਹਨੂੰ ਲੋੜ ਹੁੰਦੀ। ਥੋੜ੍ਹਾ ਰੇਹ ਰੂ ਮੰਗਦੀ ਹੈ ਬਸ। ਜਿਵੇਂ ਨਵੇਂ ਖੇਤ ਆ ਉਹਨਾਂ ਥੋੜ੍ਹਾ ਘੱਟ ਪੈਂਦਾ, ਜਿਵੇਂ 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 ਪੁਰਾਣੇ ਹੁੰਦੇ ਜਾਂਦੇ ਆ ਉਹਦੇ ਫਿਰ ਥੋੜ੍ਹਾ ਜਿਵੇਂ ਤਿੰਨ ਚਾਰ ਖੇ ਥੈਲਿਆਂ ਤੱਕ ਵੀ ਚਲਿਆ ਜਾਂਦਾ ਆਮ ਕਰਕੇ ਯੂਰੀਆ।
ਅੱਛਾ, ਜਿਵੇਂ ਤੁਸੀਂ ਦੱਸਣ ਦੇ ਸੀ ਕਿ ਇਹ ਆਏ ਸਾਲ ਆਪੇ ਉੱਗ ਪੈਂਦੀ ਹੈ, ਜੇ ਅਗਲੇ ਸਾਲ ਕਿਸਾਨ ਨੇ ਖੇਤ ਬਦਲਣਾ ਹੋਵੇ, ਕਣਕ ਬੀਜਣੀ ਹੋਵੇ, ਮਟਰ ਨਾ ਲਾਉਣੇ ਹੋਣ, ਤਾਂ ਉੱਥੇ ਵੀ ਉੱਗ ਪੈਂਦੀ ਹੈ ਕਣਕ ਦੇ ਵਿੱਚ, ਫਿਰ ਇਹਦਾ ਕੀ ਹੱਲ ਹੈ?
ਉਹਦੇ ਇਹਦੀ ਦੂਜੀ ਸਪਰੇਅ ਮਾਰੋ ਜੀ ਤੁਸੀਂ ਆਪਣੀ ਚੌੜੇ ਪੱਤੇ ਵਾਲੀ, ਉਹਨੇ ਮਾਰ ਜਾਣਾ।
ਠੀਕ ਹੈ, ਨਦੀਨਾਸ਼ਕ ਮਾਰ ਦਿਓ।
ਇਹ ਕੋਈ ਜਦੋਂ ਸਪਰੇਅ ਮਾਰਾਂਗੇ ਕੀਟਨਾ ਨਦੀਨਾਸ਼ਕ, ਇਹ ਆਰਾਮ ਨਾਲ ਮਰ ਜਾਂਦੀ ਹੈ, ਇਹਨੇ ਕੋਈ ਪ੍ਰੋਬਲਮ ਨਹੀਂ ਵੀ ਨਾਮ।
ਠੀਕ ਹੈ।
ਤੇ ਉਹ ਕਣਕ ਵਿੱਚ ਬਾਹਲੀ ਕਾਮਯਾਬ ਨਹੀਂ ਹੁੰਦੀ ਇਹ, ਕਿਉਂਕਿ ਜਿੰਨੀ ਸੰਘਣੀ ਤੇ ਕਣਕ ਹੁੰਦੀ ਆ ਉਹਦੇ 'ਚ ਬਾਹਲਾ ਨਹੀਂ ਕਾਮਯਾਬ ਉੱਠਦੀ ਨਹੀਂ ਹੈ ਬਾਹਲਾ, ਥੋੜ੍ਹਾ ਬਹੁਤਾ ਪੈਡਾ ਕਰਕੇ ਦਬ ਜਾਂਦੀ ਹੈ।
ਮਾੜੀ ਮੋਟੀ ਬੱਟਾ ਤੇ ਹੁੰਦੀ ਹੈ ਜੀ ਜਦ
ਐਡੀ ਕੋਈ ਬਹੁਤੀ ਪ੍ਰੋਬਲਮ ਨਹੀਂ ਆਉਂਦੀ ਦੂਜੀ ਫਸਲ ਨੂੰ ਇਹਦੀ ਵੀ ਆਪਾਂ
ਹੂੰ।
ਨਦੀ ਨਾਸ਼ਕ ਨਾਰਮਲ ਹੋ ਜਾਂਦੀ ਹੈ।
ਨੂੰ। ਹਾਂ, ਆਮ ਨੋਰਮਲ ਸਪਰੇਅ ਕਰਨ ਦੇ ਨਾਲ ਦਬ ਜਾਂਦੀ ਹੈ।
ਅੱਛਾ, ਝਾੜ ਨੂੰ ਲੈ ਕੇ ਖਾਲਸਾ ਜੀ ਗੱਲ ਕਰੀਏ ਇਹਦੀ ਕਿ ਕਿੰਨਾ ਝਾੜ ਹੈ ਇਹਦਾ ਐਵਰੇਜ ਦੇ ਹਿਸਾਬ ਦੇ ਨਾਲ ਕਿੱਲੇ ਦਾ ਰਹਿੰਦਾ ਹੈ?
ਝਾੜ ਤੇ ਜੀ ਦੇਖੋ ਮੌਸਮ ਤੇ ਡਿਪੈਂਡ ਕਰਦਾ, ਤੁਹਾਡੀ ਫਸਲ ਕਿਹੜੇ ਟਾਈਮ ਵਿਹਲਾ ਹੋਇਆ ਖੇਤ, ਜਿੰਨਾ ਇਹਨੂੰ ਵੱਧ ਟਾਈਮ ਮਿਲੂਗਾ ਉਹਨਾਂ ਦਾ ਝਾੜ ਵੀ ਵਧੂਗਾ।
ਹੂੰ।
ਜਿਵੇਂ ਜਾ ਕੇ ਤੁਹਾਡੀ ਮਾਰਚ 'ਚ ਫਰਵਰੀ 'ਚ ਖਾਲੀ ਹੋ ਰਿਹਾ ਖੇਤ, ਉਹਦਾ ਝਾੜ ਘਟਦਾ ਘਟਦਾ, ਕਿਉਂਕਿ ਟਾਈਮ ਘੱਟ ਰਹਿ ਜਾਂਦਾ, ਅੱਗੇ ਗਰਮੀ ਪੈਂਦੀ ਆ, ਗਰਮੀ 'ਚ ਫਿਰ ਇਹਦਾ ਬੂਟਾ ਵੱਧਦਾ ਫੁੱਲਦਾ ਨਹੀਂ।
ਹਾਂ। ਐਵਰੇਜ ਝਾੜ ਜੇ ਗੱਲ ਕਰੀਏ ਵੀ ਇੰਨਾ ਕੁ ਰਹਿ ਜਾਂਦਾ ਘੱਟੋ ਘੱਟ, ਉਹ ਕਿੰਨਾ ਕੁ ਹੈ?
ਹਾਂ, ਲਗਭਗ ਉਹੀ ਐਵਰੇਜ ਤਾਂ ਇਹ ਹੁਣ ਜਿਵੇਂ ਵੱਧ ਏਰੀਆ ਜੀ ਉਹਦਾ ਫਿਰ ਪੰਜ ਛੇ ਕੁਇੰਟਲ ਤੱਕ ਰਹਿ ਜਾਂਦਾ ਜੇ ਤੁਹਾਡਾ ਅਗੇਤਾ ਪਛੇਤਾ ਏਰੀਆ ਉੱਦਾਂ ਮਤਲਬ ਇਹ ਅੱਠ ਕੁਇੰਟਲ ਤੱਕ ਵਧੀਆ ਝਾੜ ਨਿਕਲ ਜਾਂਦਾ ਇਹਦਾ, ਇਹ ਵਧੀਆ ਝਾੜ ਹੋਏ
ਹੂੰ। ਠੀਕ।
ਵਧੀਆ ਝਾੜ 'ਚ ਕਹਿ ਲਓ ਅੱਠ ਤੋਂ ਦਸ ਕੁਆਂਟਲ 'ਚ ਹੁੰਦੀ ਹੈ, ਪਰ ਜਿਵੇਂ ਆਪਾਂ ਟੋਟਲੀ ਅਗੇਤਾ ਪਛੇਤਾ, ਹੁਣ ਜਿਵੇਂ ਆਪਣੇ ਪੱਚੀ ਕਿੱਲੇ ਆ, ਉਹਦੇ 'ਚ ਕੁਝ ਕਿੱਲੇ ਅਗੇਤੇ ਹੋਣਗੇ, ਉਹਦੇ ਝਾੜ ਥੋੜ੍ਹਾ ਵਧੀਆ ਹੋਊਗਾ, ਤੇ ਜਿਹੜੇ ਪਛੇਤੇ ਆ ਉਹ ਥੋੜ੍ਹਾ ਘੱਟ ਹੋਊਗਾ।
ਏਕੜ। ਉਹ ਵੀ ਅਗੇਤਾ ਜੀ।
ਕੁੱਲ ਮਿਲਾ ਕੇ ਇਹ ਸੱਤ ਅੱਠ ਦੇ ਵਿੱਚ ਆ ਜਾਂਦਾ ਆਪਣਾ ਟੋਟਲੀ। ਤੇ ਜੇ ਜਿੰਨੇ ਆਪਾਂ ਅਗੇਤਾ ਹੁੰਦਾ ਉਨੀ ਫਸਲ ਥੋੜ੍ਹੀ ਵਧੀਆ ਹੋਊਗੀ, ਕਿ ਉਹਨੂੰ ਸਮਾਂ ਲੰਬਾ ਮਿਲ ਜੂਗਾ।
ਠੀਕ ਹੈ। ਮੌਸਮ ਤੇ ਡਿਪੈਂਡ ਕਰ।
ਹਾਂ, ਮੌਸਮ 'ਤੇ ਵੀ ਡਿਪੈਂਡ ਹੁੰਦਾ।
ਮੌਸਮ ਦਾ ਬਹੁਤ ਡਿਪੈਂਡ ਕਰਦਾ, ਜਿਵੇਂ ਪਿਛਲੇ ਸਾਲ ਠੰਡ ਰਹੀ ਹੈ ਜੀ, ਪਿਛਲੇ ਸਾਲ ਝਾੜ ਸਾਰੇ ਸਾਲਾਂ ਨਾਲੋਂ ਵੱਧ ਸੀਗਾ ਜੀ, ਸਾਰੇ ਸਾਲਾਂ ਨਾਲੋਂ ਘੱਟ ਗਿਆ ਜੀ।
ਹੂੰ। ਅੱਛਾ। ਠੀਕ ਹੈ।
ਬਾਕੀ ਟੈਂਪਰੇਚਰ 'ਤੇ ਜ਼ਿਆਦਾ ਇਹਨੂੰ ਕੰਟਰੋਲ ਇਹਦਾ ਮੰਨਦੀ ਹੈ।
ਠੀਕ ਹੈ। ਅਜੇ ਇਹਨੂੰ ਮਾਰਕੀਟ ਨੂੰ ਲੈ ਕੇ ਦੱਸੋ, ਇਹਦੇ ਇਹ ਬਹੁਤ ਜ਼ਿਆਦਾ ਸਵਾਲ ਉੱਠ ਰਹੇ ਨੇ ਕਿ ਇਹਦੀ ਮਾਰਕੀਟ ਕਿੱਥੇ ਆ, ਇਹ ਖਰੀਦ ਕਿੱਥੇ ਕੀਤੀ ਜਾਂਦੀ ਹੈ, ਕਿ ਪੱਕੀ ਖਰੀਦ ਹੁੰਦੀ ਹੈ ਇਸ ਦੀ ਜਾਂ ਰੇਟ ਇਸ ਦਾ ਟੁੱਟਵਾਂ ਰਹਿੰਦਾ ਹੈ?
ਮਾਰਕੀਟ ਦਾ ਜੀ ਖੁੱਲ੍ਹੀ ਹੈ ਜੀ ਇਹਦੀ, ਵਪਾਰੀ ਅੰਮ੍ਰਿਤਸਰੋਂ ਆਉਂਦੇ ਆ ਜੀ, ਉਹ ਆਪਣਾ ਰੇਟ ਲਾਉਂਦਾ, ਜ਼ਿਮੀਂਦਾਰ ਵੇਖ ਕੇ ਆਪਣਾ ਸੌਦਾ ਕਰ ਲੈਂਦੇ ਆ ਜੀ।
ਹੂੰ। ਠੀਕ ਹੈ।
ਉਹ ਇਹਦਾ ਕੋਈ ਪੱਕਾ ਰੇਟ ਕੋਈ ਨਹੀਂ, ਉਹ ਦੋਵੇਂ ਵਪਾਰੀ ਤੇ ਜ਼ਿਮੀਂਦਾਰ ਦੇ ਵਿੱਚ ਹੁੰਦਾ ਜੀ ਸੌਦਾ।
ਹੂੰ।
ਅੰਮ੍ਰਿਤਸਰ ਹੋ ਗਿਆ, ਆਪਣੇ ਚੀਕੇ ਨੇੜੇ ਚੀਕੇ ਵੀ ਵਿਕਦੀ ਹੈ ਇਹ।
ਠੀਕ ਹੈ।
ਹਾਂ, ਹਰਿਆਣੇ 'ਚ ਲਾੜਵਾ ਸਾਹਿਬ ਲਗਭਗ ਹੈਗੀ ਆ ਨੇੜੇ ਨੇੜੇ।
ਇੱਦਾਂ ਦੀ ਲਾਡਵੇ ਮੰਡੀ ਵੀ ਹੈਗੀ ਆ ਜੀ, ਉੱਥੇ ਲਾਡਵੇ ਮੰਡੀ ਖੁੱਲ੍ਹਾ ਬਾਜ਼ਾਰ ਚੱਲਦਾ, ਉੱਥੇ ਵਪਾਰੀ ਵੀ ਉੱਥੇ ਵੀ ਰੇਟ ਆਪਣਾ ਲਾਉਂਦੇ ਆ, ਫਿਰ ਤੁਹਾਨੂੰ ਪਤਾ ਪ੍ਰਾਈਵੇਟ ਖਰੀਦ ਹੈ ਜੀ ਇਹਦਾ।
ਰੇਟ ਵਪਾਰੀ ਦਾ ਹੁੰਦਾ।
ਜਿਵੇਂ ਬਾਸਮਤੀ ਦਾ ਸਿਸਟਮ ਹੈ ਜੀ, ਉਹੀ ਇਹਦਾ ਸਿਸਟਮ ਆ।
ਸਰਕਾਰੀ ਰੇਟ ਨਹੀਂ ਹੈ ਕੋਈ ਨਾ, ਜਿਵੇਂ
ਅੱਛਾ, ਥੋੜ੍ਹਾ ਜਿਹਾ ਇਹ ਵੀ ਦੱਸੋ ਨਾ ਇਹਦੇ ਬਾਰੇ ਕਿ ਜਦੋਂ ਇਹ ਫਸਲ ਮੰਨ ਲਓ ਮੰਡੀ ਦੇ ਵਿੱਚ ਬਹੁਤ ਜ਼ਿਆਦਾ ਚਲੀ ਗਈ, ਰੇਟ ਘੱਟ ਜਾਂਦੇ ਨੇ, ਜਦੋਂ ਫਸਲ ਹੀ ਘੱਟ ਹੈ ਤਾਂ ਰੇਟ ਵੱਧ ਜਾਂਦੇ ਨੇ, ਕੁਝ ਇਸ ਤਰੀਕੇ ਦਾ ਵੀ ਹੁੰਦਾ ਹੈ ਮੰਡੀ ਦਾ?
ਇਹ ਪੂਰਾ ਡਿਪੈਂਡ ਹੁੰਦਾ ਜੀ, ਇਹੀ ਚੀਜ਼ ਹੈ ਜੀ।
ਹੂੰ।
ਜੋ ਮਾਲ ਜਦੋਂ ਮੰਡੀ 'ਚ ਵੱਧ ਆਉਂਦਾ ਜੀ, ਵਪਾਰੀ ਫਿਰ ਰੇਟ ਡਾਊਨ ਕਰ ਦਿੰਦਾ ਜੀ।
ਠੀਕ ਹੈ।
ਜਦੋਂ ਮਾਲ ਰੁਕਿਆ ਫਿਰ ਰੇਟ ਦੇਣ ਵਾਸਤੇ ਫਿਰ ਥੋੜ੍ਹਾ ਰੇਟ ਚੱਕਦੇ ਜੀ ਉਹ।
ਹੂੰ।
ਇਹ ਇਹ ਮਾਲ 'ਤੇ ਡਿਪੈਂਡ ਕਰਦਾ ਜੀ ਮੰਡੀ 'ਚ, ਸਬਜ਼ੀ ਮੰਡੀ ਵਾਲਾ ਕੰਮ ਹੈ ਜੀ ਇਹ ਤਾਂ। ਜਦੋਂ ਮਾਲ ਵੱਧਦਾ ਹੋਊਗਾ ਤੇ ਰੇਟ ਘਟਣਾ ਸ਼ੁਰੂ ਹੋ ਜਾਂਦਾ ਫਿਰ ਇਹਦਾ।
ਠੀਕ ਹੈ। ਓਕੇ, ਖੁੱਲੀ ਮੰਡੀ ਹੈ ਨਾ?
ਖੁੱਲ੍ਹੀ ਮੰਡੀ ਆ, ਹਾਂ,
ਆਹ ਖੁੱਲ੍ਹਾ ਜੀ, ਪ੍ਰਾਈਵੇਟ ਖਰੀਦ ਹੈ ਜੀ ਇਹਦੀ, ਕੋਈ ਸਰਕਾਰੀ ਤਾਂ ਹੈ ਨਹੀਂ ਜੀ ਕੋਈ।
ਹਾਂ, ਠੀਕ ਹੈ।
ਤੇ
ਤੇ ਵਪਾਰੀ ਹੈ ਜਿਹੜਾ, ਇਹ ਅੰਮ੍ਰਿਤਸਰੋਂ ਹੀ ਆਉਂਦਾ ਜਾਂ ਦੇਸ਼ ਦੇ ਹੋਰ ਸੂਬਿਆਂ 'ਚੋਂ ਵੀ ਪੈਂਦਾ ਹੈ?
ਕੁੱਲ ਮਿਲਾ ਕੇ ਤਾਂ ਜੀ ਅੰਮ੍ਰਿਤਸਰ ਦਾ ਵਪਾਰੀ ਜਿਹੜੇ ਬਾਕੀ ਵੀ ਜਗ੍ਹਾ ਖਰੀਦੀ ਜਾ ਰਹੀ ਹੈ, ਉਹਨਾਂ ਨੇ ਹੀ ਭੇਜਣੀ ਅੰਮ੍ਰਿਤਸਰ ਆ। ਬਾਹਰ ਐਕਸਪੋਰਟ ਹੁੰਦਾ ਇਹ ਮਾਲ, ਜਾਂਦਾ ਬਾਹਰ ਅੰਮ੍ਰਿਤਸਰ ਤੋਂ।
ਅੱਛਾ, ਠੀਕ ਹੈ। ਇਹਦਾ ਨਾ ਪਹਿਲਾਂ ਰੇਟ ਦੱਸ ਦਿਓ ਕਿ ਜਿਹੜਾ ਅਸੀਂ ਕਹੀਏ ਕਿ ਔਸਤ ਜਿਹਾ ਰੇਟ ਇੱਕ ਘੱਟੋ ਘੱਟ ਵੀ ਇੱਥੇ ਤੱਕ ਤਾਂ ਵਿਕ ਜਾਂਦੀ ਹੈ। ਦੋ ਰੇਟ ਦੱਸ ਦਿਓ ਦੋਵੇਂ ਤੁਸੀਂ ਸੁਣਨ ਵਾਲਿਆਂ ਨੂੰ। ਇੱਕ ਤਾਂ ਵੱਧ ਤੋਂ ਵੱਧ ਕਿੱਥੇ ਤੱਕ ਚਲਿਆ ਜਾਂਦਾ ਹੈ ਤੇ ਜੇ ਡਿੱਗ ਪੈਂਦਾ ਤੇ ਕਿੱਥੇ ਤੱਕ ਡਿੱਗ ਪੈਂਦਾ?
ਰੇਟ ਤਾਂ ਦੇਖੋ, ਹਾਂ, ਬਾਕੀ ਦੇਖੋ ਸੱਤ ਤੋਂ ਦਸ ਮੰਨੋ ਜੀ ਇਹਦਾ,
ਹੂੰ।
ਥੱਲੇ ਵੀ ਆ ਜਾਂਦਾ ਕਈ ਵਾਰੀ ਤੋਂ ਦਸ ਹਜ਼ਾਰ ਤੱਕ ਕੁਆਂਟਲ ਦਾ।
ਸੱਤ ਹਜ਼ਾਰ ਤੋਂ ਦਸ ਹਜ਼ਾਰ ਪਰ ਕੁਇੰਟਲ।
ਪ੍ਰਤੀ ਕੁਇੰਟਲ।
ਠੀਕ ਹੈ।
ਹਾਂਜੀ,
ਤੇ ਘੱਟੋ ਘੱਟ?
ਘੱਟੋ ਘੱਟ ਮੰਨ ਲਓ ਉਹੀ ਥੱਲੇ ਵਪਾਰੀ ਦੀ ਮਰਜ਼ੀ ਹੈ ਜੀ,
ਇਹੀ ਹੁਣ ਦੇਖੋ ਸੱਤ ਤਾਂ ਹੈ ਹੀ ਗਿਆ। ਕਈ ਵਾਰੀ ਇੱਦਾਂ ਹੁੰਦਾ ਥੋੜ੍ਹਾ ਉਹ ਸਮਾਨ 'ਤੇ ਵੀ ਹੁੰਦਾ ਹੈ, ਮਾਲ 'ਤੇ ਡਿਪੈਂਡ ਹੁੰਦਾ ਨਾ ਕੁਆਲਿਟੀ ਦਾ।
ਕੁਆਲਿਟੀ ਦਾ ਹੀ ਫਰਕ ਪੈ ਜਾਂਦਾ।
ਜਿਵੇਂ ਥੋੜ੍ਹਾ ਦੇਖਦੇ ਹਾਂ ਵੀ ਕੁਆਲਿਟੀ ਵਧੀਆ ਨਹੀਂ ਹੈਗੀ, ਉਹਦੇ ਹਿਸਾਬ ਨਾਲ ਫਿਰ ਆਪਣੇ ਹਿਸਾਬ ਨਾਲ ਘਟਾ ਵੀ ਲੈਂਦੇ ਹਾਂ।
ਹੂੰ।
ਅਤੇ ਆਮ ਕਰਕੇ ਸੱਤ ਤੋਂ ਦਸ ਦਾ ਹੈਗਾ ਰੇਟ ਇਹਦਾ। ਫਿਰ ਕੁਆਲਿਟੀ 'ਤੇ ਕਈ ਵਾਰੀ ਨਿਰਭਰ ਕਰਦਾ, ਕਈ ਵਾਰੀ ਜ਼ਿਆਦਾ ਸੁੱਕ ਜਾਂਦੀ ਹੈ ਜਾਂ ਹੋਰ ਕਈ ਤਰ੍ਹਾਂ ਦੀ ਕੋਈ ਕਬਾੜ ਬੱਥ ਹੁੰਦਾ ਵਿੱਚ, ਉਹ ਆਪਣਾ ਹਿਸਾਬ ਕਿਤਾਬ ਦੇਖ ਕੇ ਫਿਰ ਉੱਦਾਂ ਰੇਟ ਲਾਉਂਦੇ ਆ ਉਹ।
ਸੌ ਤੋਂ ਪੰਜ ਸੌ ਰੁਪਏ ਦਾ ਕੁਆਲਿਟੀ ਦਾ ਹੀ ਫਰਕ ਪੈ ਜਾਂਦਾ ਜੀ। ਜਿਵੇਂ ਵਧੀਆ ਕੁਆਲਿਟੀ ਆ, ਉਹ ਪੰਜ ਸੌ ਤੁਹਾਡੀ ਵੱਧ ਪੈ ਜਾਣੀ ਹੈ।
ਹੂੰ। ਅੱਛਾ, ਵਧੀਆ ਕੁਆਲਿਟੀ ਕਿਹਨੂੰ ਕਹਿੰਦੇ ਨੇ, ਉਹਦੇ ਵਿੱਚ ਕੀ ਹੁੰਦਾ?
ਉਹਦਾ ਨਿਖਾਰ ਸਫਾਈ ਹੋਣੀ ਚਾਹੀਦੀ ਹੈ ਜੀ, ਵੀ ਘਾਹ ਬੂਟਾ ਉਹਦੇ 'ਚ ਬਿਲਕੁਲ ਜਿਵੇਂ ਕਹਿੰਦਾ ਜੀ ਆਪਾਂ ਫਸ ਕਹਿੰਦਾ ਛੋਲਿਆਂ ਵਾਂਗੂ ਚਮਕਣੀ ਚਾਹੀਦੀ ਹੈ ਜੀ, ਸਾਫ ਸੁਥਰੀ ਬਿਲਕੁਲ ਓਕੇ।
ਹਾਂ, ਸਾਫ ਸੁਥਰੀ।
ਕੋਈ ਵੀ ਚੀਜ਼ ਹੈ, ਘਾਹ ਬੂਟਾ ਜਾਂ ਡੱਕਾ, ਮਸ਼ੀਨ 'ਤੇ ਡਿਪੈਂਡ ਕਰਦਾ ਜੀ।
ਠੀਕ ਹੈ।
ਤੁਹਾਡੀ ਮਸ਼ੀਨ ਕਮੈਨ ਨਾਲ ਕਢਾਉਣੀ ਪੈਂਦੀ ਹੈ, ਉਹਦੀ ਹਵਾ ਵੱਧ ਘੱਟ ਹੋਏ ਉਹ ਵੀ ਫਿਰ ਨੁਕਸਾਨ ਹੋ ਜਾਂਦਾ।
ਠੀਕ ਠੀਕ ਹੈ। ਇਹ ਕਣਕ ਦੇ ਨਾਲੋਂ ਇਹਦਾ ਖਰਚਾ ਹੈ ਜਿਹੜਾ ਘੱਟ ਪੈਂਦਾ, ਲਾਗਤ ਇਹਦੀ ਘੱਟ ਹੁੰਦੀ ਹੈ?
ਨਹੀਂ, ਲਗਭਗ ਬਰਾਬਰ ਪੈ ਜਾਂਦਾ ਜੀ। ਇਹਨੂੰ ਗਡਾਈਆਂ ਵੀ ਹੁੰਦੀਆਂ ਦੋ ਤੋਂ ਤਿੰਨ ਤੱਕ ਜੀ। ਜੇ ਤੁਹਾਡੇ ਨਦੀਨ ਆ, ਉੱਥੇ ਦੋ ਗਡਾਈਆਂ ਪੈਣੀਆਂ ਜੀ।
ਠੀਕ ਹੈ।
ਬਾਕੀ ਖਾਦ ਤੇ ਬਰਾਬਰ ਪੈ ਜਾਣੀ ਹੈ ਇਹਨੂੰ, ਜਿਵੇਂ ਕਣਕ ਨੂੰ ਪਈ ਹੈ।
ਹੂੰ। ਇਹਦੀ ਵਾਢੀ ਨੂੰ ਦੱਸੋ ਵੀ ਇਹ ਵੱਢ ਕੇ ਥੱਬੇ ਬਣਾ ਕੇ ਮਸ਼ੀਨ ਦੇ ਵਿੱਚੋਂ ਨਿਕਲਦੀ ਹੈ ਜਾਂ ਸਿੱਧੀ ਮਸ਼ੀਨ ਚੱਲ ਜਾਂਦੀ ਹੈ?
ਹਾਂਜੀ, ਨਹੀਂ, ਵਢਾਈ ਕਰਕੇ ਜੀ ਇਹਦੀ ਤਿੰਨ ਦਿਨ ਸੁਕਾਉਣੀ ਪੈਂਦਾ ਜੀ, ਫਿਰ ਇਹਨੂੰ ਮਸ਼ੀਨ 'ਚ ਥੱਬੇ ਦਿੰਦੇ ਆ ਲੇਬਰ।
ਹੂੰ।
ਕਿਉਂਕਿ ਇਹਨੂੰ ਥੋੜ੍ਹੀ ਸੁਕਾਉਣਾ ਪੈਂਦਾ ਨਾ, ਥੋੜ੍ਹੀ ਜਿਹੀ ਵੱਢਣੀ ਥੋੜ੍ਹੀ ਹਰੀ ਪੈਂਦੀ ਹੈ ਵੀ ਝੜਨ ਦਾ ਥੋੜ੍ਹਾ ਖਤਰਾ ਹੁੰਦਾ। ਫਿਰ ਇਹਨੂੰ ਵੱਢਣ ਤੋਂ ਬਾਅਦ ਥੋੜ੍ਹਾ ਸਮਾਂ ਦੇਣਾ ਪੈਂਦਾ, ਦੋ ਤੋਂ ਤਿੰਨ ਦਿਨ ਜਾਂ ਮੌਸਮ ਦੇ ਅਨੁਸਾਰ। ਜਦੋਂ ਫਿਰ ਨਿਕਲਣ ਲਾਇਕ ਲਏ ਫਿਰ ਇਹ ਮਸ਼ੀਨ 'ਚ ਕੱਢੀ ਜਾਂਦੀ ਹੈ ਲੇਬਰ ਦੇ ਨਾਲ, ਜਿਵੇਂ ਮਸ਼ੀਨ ਵਿੱਚ ਵਾੜ ਕੇ ਨਾ ਥੱਬੇ ਵਿੱਚ ਪਾਏ ਜਾਂਦੇ ਆ।
ਤਾਂ ਲੇਬਰ ਦੀ ਇਹਦੇ ਵਿੱਚ ਕਾਫੀ ਲੋੜ ਪੈਂਦੀ ਹੈ ਫਿਰ ਗੁਡਾਈਆਂ ਦੇ ਵੇਲੇ ਵੀ।
ਹਾਂਜੀ ਹਾਂ,
ਤੇ
ਹੈ ਹੀ ਹੈ ਹੀ ਲੇਬਰ ਦੇ ਸਿਰ 'ਤੇ ਹੈ ਸਾਰਾ, ਹੁਣ ਤਾਂ ਲੇਬਰ ਦੇ ਸਿਰ 'ਤੇ ਹੈ ਕੰਮ ਇਹ, ਠੀਕ ਹੈ ਨਾ।
ਲੇਬਰ ਦੇ ਕੰਮ ਹੈ ਜੀ।
ਹੁਣ ਇਹ ਤੋਂ ਦੋ ਤੋਂ ਤਿੰਨ ਗਡਾਈਆਂ ਹੋਈਆਂ ਸਾਰੇ 'ਚ, ਉੱਥੇ ਸਮਝ ਲਓ ਲੇਬਰ ਤੋਂ ਹੋਇਆ ਕੰਮ ਸਾਰਾ। ਅਤੇ ਹੁਣ ਵਢਾਈ ਵੀ ਲੇਬਰ ਨੇ ਕਰਨੀ ਹੈ, ਫਿਰ ਕੱਢਣ ਦੇ ਵਕਤ ਵੀ ਲੇਬਰ ਨੇ ਕੰਮ ਕਰਨਾ ਸਾਰਾ।
ਕਿ ਇਹਦੇ ਬਾਰੇ ਦੱਸੋ ਕਿ ਇਹ ਆਖਰ ਕੰਮ ਕਿੱਥੇ ਆਉਂਦੀ ਹੈ, ਇਹ ਪੈਂਦੀ ਕਿੱਥੇ ਹੈ ਇਹ?
ਬਾਈ ਤਾਂ ਜੀ ਸੁਣ ਚ ਇਹੀ ਆਇਆ ਜੀ, ਇੱਥੇ ਇੰਡੀਆ 'ਚ ਵੀ ਇਹ ਤਾਂ ਇੱਕ ਵੀ ਦਾਣਾ ਇੱਥੇ ਵਰਤਿਆ ਨਹੀਂ ਜਾਂਦਾ ਜੀ, ਸਿਰਫ
ਅੱਛਾ।
ਇਹ ਤਾਂ ਅਸੀਂ ਉੱਥੇ ਜਿੱਥੇ ਅੰਮ੍ਰਿਤਸਰ ਵੀ ਜਾਂਦੇ ਹਾਂ ਨਾ, ਅਸੀਂ ਨਾਲ ਜਾਂਦੇ ਹਾਂ ਉਹਨਾਂ ਦੇ ਵਪਾਰੀਆਂ ਦੇ, ਅਸੀਂ ਉਹਨਾਂ ਨੂੰ ਸਵਾਲ ਕੀਤਾ ਵੀ ਸਾਨੂੰ ਦੱਸ ਤਾਂ ਦਿਓ, ਅਸੀਂ ਆਪਣੇ ਖੇਤਾਂ 'ਚ ਇੰਨੀ ਇਹਦੀ ਫਸਲ ਕਰ ਰਹੇ ਹਾਂ ਵੀ ਸਾਨੂੰ ਵੀ ਪਤਾ ਲੱਗੀ ਵੀ ਇਹ ਕਿੱਥੇ ਕੁ- ਉਹ ਕਹਿੰਦੇ ਜੀ ਉਹਨਾਂ ਨੇ ਚਲੋ ਖਾਨੀ ਸੱਚ ਬੋਲਿਆ ਝੂਠ, ਕਹਿੰਦੇ ਸਭ ਪਤਾ ਤਾਂ ਸਾਨੂੰ ਵੀ ਨਹੀਂ ਹੈ ਵੀ ਅਸੀਂ ਤਾਂ ਇਹਨੂੰ ਸਪੋਰਟ ਕਰ ਦਿੰਦੇ ਹਾਂ।
ਬਾਹਰ ਜਾਂਦੀ ਹੈ ਜੀ।
ਤੇ ਅੱਗੇ ਕੋਈ ਕਹਿੰਦਾ ਇਹ ਦਵਾ- ਦਵਾਈਆਂ 'ਚ ਪੈਂਦੀ ਹੈ, ਤੇ ਇਹਦਾ ਪ੍ਰੋਪਰ ਨਹੀਂ ਸਾਨੂੰ ਤਾਂ ਹੁਣ ਤੱਕ ਨਹੀਂ ਪਤਾ ਲੱਗਿਆ, ਸ਼ਾਇਦ ਹੋਰ ਵੀਰਾਂ ਨੂੰ ਪਤਾ ਹੋਵੇ, ਜ਼ਿਮੀਂਦਾਰਾਂ ਨੂੰ, ਉਹ ਕਹਿ ਨਹੀਂ ਸਕਦੇ, ਪਰ ਸਾਡੇ ਕੋਲੇ ਓਕੇ ਰਿਜ਼ਲਟ ਨਹੀਂ ਹੈ ਵੀ ਇਹ ਜ- ਇਹ ਵਰਤੀ ਕਿੱਥੇ ਜਾਂਦੀ ਹੈ ਅਸਲ 'ਚ।
ਤਾਂ ਦੋਸਤੋ, ਇਸ ਫਸਲ ਦੀ ਜਿਹੜੀ ਹੁਣ ਤੱਕ ਦੀ ਸੱਚਾਈ ਉਹ ਇਹੀ ਸਾਹਮਣੇ ਆਈ ਹੈ ਕਿ ਕਿਹਾ ਜਾਂਦਾ ਇਸ ਬਾਰੇ ਕਿ ਇਹ ਦਵਾਈਆਂ 'ਚ ਪੈਂਦੀ ਹੈ ਤੇ ਬਾਹਰ ਕਿਤੇ ਜਾ ਕੇ ਵਰਤੋਂ 'ਚ ਆਉਂਦੀ ਹੈ। ਜੇਕਰ ਤੁਹਾਨੂੰ ਇਸ ਬਾਰੇ ਜ਼ਿਆਦਾ ਜਾਣਕਾਰੀ ਹੈ ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਇਹ ਹੋਰ ਕਿੱਥੇ-ਕਿੱਥੇ ਕੰਮ ਆ ਜਾਂਦੀ ਹੈ। ਅਖੀਰ ਦੇ ਵਿੱਚ ਤੁਹਾਨੂੰ ਸਿਰਫ ਇੱਕੋ ਗੱਲ ਪੁੱਛਾਂਗੇ ਕਿ ਤੁਹਾਡੇ ਕੋਲ ਇਹ ਫਸਲ ਹੈ, ਫਿਰ ਇਕਨੋਮਿਕਸ ਕਿਵੇਂ ਨਿਕਲਦੀ ਹੈ, ਬੱਚਤ ਇਸ ਦੇ ਵਿੱਚੋਂ ਕੀ ਹੁੰਦੀ ਹੈ ਕਿ ਝੋਨਾ ਕਣਕ ਤੇ ਦੀ ਜਗ੍ਹਾ ਦੇ ਉੱਤੇ ਤੁਸੀਂ ਮਟਰ ਤੇ ਕਰਨੌਲੀ ਕਰ ਲੈਂਦੇ ਹੋ, ਤਾਂ ਤੀਜੀ ਫਸਲ ਇੱਕ ਫਸਲ ਬਚਦੀ ਹੈ ਤੁਹਾਨੂੰ ਇਹਦੇ ਚੋਂ?
ਹਾਂਜੀ, ਬਸ ਇਹਦਾ ਹੀ ਫਾਇਦਾ ਜੀ, ਇਹਨੂੰ ਮਟਰ ਦੀ ਬਾਈ ਨਹੀਂ ਕਰਨੀ ਪੈਂਦੀ ਸਾਨੂੰ ਬਾਅਦ ਚ, ਇਹ ਪਹਿਲਾਂ ਉੱਗ ਜਾਂਦੀ ਆ, ਤੀਜੀ ਫਸਲ ਤਿਆਰ ਹੋ ਜਾਂਦੀ ਆ।
ਹੂੰ
ਬਾਕੀ ਗਡਾਈ ਤੇ ਖਾਦ ਇਹਦਾ ਪਾਣੀ ਰੈਗੂਲਰ ਚੱਲਣਾ ਪੈਣਾ, ਇਹਦੀ ਵਾਹ ਵਾਹੀ ਬਚ ਜਾਂਦੀ ਹੈ।
ਹੂੰ
ਪਹਿਲਾਂ ਇੱਦਾਂ ਹੁੰਦਾ ਸੀਗਾ ਨਾ ਵੀ ਆਪਣੇ ਮਟਰ ਤੋਂ ਬਾਅਦ ਆਪਾਂ ਸੂਰਜਮੁਖੀ ਦੀ ਖੇਤੀ ਕਰਦੇ ਸੀਗੇ, ਸੂਰਜਮੁਖੀ ਫਸਲ ਲੈਂਦੇ ਸੀ, ਉਹਦੇ 'ਚ ਸਾਰਾ ਵਾਹ ਵਹਾਈ ਦੁਬਾਰਾ ਤੋਂ ਕਰਕੇ ਦੁਬਾਰਾ ਤੋਂ ਸਾਰੀ ਨਵੇਂ ਸਿਰੇ ਤੋਂ ਸਮਝ ਲਓ ਉਹਨੂੰ ਤਿਆਰ ਕੀਤਾ ਹੁੰਦਾ ਸੀਗਾ। ਇਹਦੇ 'ਚ ਇਹ ਹੈ ਵੀ ਜਿਨ੍ਹਾਂ ਖੁੱਡਾਂ 'ਤੇ ਮਟਰ ਹੋਇਆ ਉਹਨਾਂ 'ਤੇ ਪੈਦਾ ਹੋ ਜਾਂਦੀ ਹੈ, ਬਸ ਇੰਨਾ ਕੁ ਇਹਦਾ ਚਲੋ ਫਰਕ ਹੈਗਾ ਵੀ ਵਾਹਾਈ ਨਹੀਂ ਕਰਨੀ ਪੈਂਦੀ, ਦੁਬਾਰਾ ਤੋਂ ਖੇਤ ਨਹੀਂ ਤਿਆਰ ਕਰਨਾ ਪੈਂਦਾ, ਉਹਨਾਂ ਖੇਤਾਂ 'ਚ ਤਿਆਰ ਹੋ ਜਾਂਦੀ ਹੈ ਬਸ।
ਠੀਕ ਹੈ।
ਦੂਜਾ ਫਿਰ ਇਹ ਆਮ ਹਾੜੀ ਸੋਹਣੀ ਇਹ ਤੀਜੀ ਫਸਲ ਹੋ ਜਾਂਦੀ ਹੈ, ਕਿਉਂ ਇਹਦੇ 'ਚ ਫਿਰ ਹੁਣ ਅੱਗੇ ਝੋਨਾ ਲੱਗ ਜਾਣਾ।
ਤਾਂ ਦੋਸਤੋ, ਤੀਹ ਕਿੱਲਿਆਂ ਦੇ ਨੇੜੇ ਇਹਨਾਂ ਦੇ ਕੋਲ ਇਸ ਵੇਲੇ ਕਰਨੌਲੀ ਦੀ ਫਸਲ ਹੈ ਜਿਹੜੀ ਖੇਤਾਂ ਦੇ ਵਿੱਚ ਮਟਰਾਂ ਤੋਂ ਬਾਅਦ ਦੇ ਵਿੱਚ ਆਪਣੇ ਆਪ, ਜਿਵੇਂ ਤੁਸੀਂ ਸੁਣਿਆ ਇਸ ਪੂਰੀ ਵੀਡੀਓ ਦੇ ਦੌਰਾਨ, ਕਿ ਇਹ ਆਪੇ ਉੱਗ ਪੈਂਦੀ ਹੈ। ਜਿਹੜੇ ਖੇਤ ਦੇ ਵਿੱਚ ਇੱਕ ਵਾਰੀ ਇਸ ਦਾ ਬੀਜ ਪਾ ਦਿੱਤਾ ਜਾਂ ਖਿੱਲਰ ਗਿਆ ਜਾਂ ਪੱਕਣ ਵੇਲੇ ਕਿਰ ਗਿਆ, ਇਹ ਦੁਬਾਰੇ ਆਉਣ ਵਾਲੇ ਸਮੇਂ ਦੇ ਵਿੱਚ ਉਸੇ ਮੌਸਮ ਦੇ ਵਿੱਚ ਉੱਥੇ ਆਪੇ ਉੱਗ ਪੈਂਦੀ ਹੈ। ਉਸ ਤੋਂ ਬਾਅਦ ਦੇ ਵਿੱਚ ਗੁਡਾਈਆਂ ਦੀ ਜ਼ਰੂਰਤ ਪੈਂਦੀ ਹੈ, ਖੇਤ ਮਾੜਾ ਹੈ ਤਾਂ ਖਾਦ ਦੀ ਜ਼ਰੂਰਤ ਪੈਂਦੀ ਹੈ। ਪਰ ਤੁਹਾਨੂੰ ਇਸ ਤੋਂ ਪਹਿਲਾਂ ਪਤਾ ਹੋਣਾ ਚਾਹੀਦਾ ਹੈ ਕਿ ਤੁਹਾਡੇ ਨੇੜਲਾ ਵਪਾਰੀ ਹੈ ਜਿਹੜਾ, ਕੀ ਇਸ ਨੂੰ ਖਰੀਦਣ ਵਾਸਤੇ ਤਿਆਰ ਹੈ, ਕਿ ਤੁਹਾਡੇ ਕੋਲ ਮੰਡੀ ਹੈ ਤੇ ਮਾਰਕੀਟਿੰਗ ਹੈ ਜਿਹੜੀ ਉਹ ਕਿਸ ਤਰੀਕੇ ਦੀ ਹੈ ਤੁਹਾਡੇ ਨੇੜੇ ਤੇੜੇ। ਇਹਨਾਂ ਗੱਲਾਂ ਤੋਂ ਬਾਅਦ ਹੀ ਹੈ ਤੁਸੀਂ ਇਸ ਤਰੀਕੇ ਦੀ ਫਸਲ ਹੈ ਜਿਹੜੀ ਆਪਣੇ ਖੇਤਾਂ ਦੇ ਵਿੱਚ ਕੋਸ਼ਿਸ਼ ਦੇ ਤੌਰ ਦੇ ਉੱਤੇ ਅਜ਼ਮਾ ਸਕਦੇ ਹੋ, ਕਿਉਂਕਿ ਕਈ ਵਾਰੀ ਹੁੰਦਾ ਹੈ ਕਿ ਅਸੀਂ ਸੋਸ਼ਲ ਮੀਡੀਆ ਵੇਖ ਕੇ ਆਪਣੇ ਖੇਤਾਂ ਦੇ ਵਿੱਚ ਕੋਈ ਚੀਜ਼ ਲਾ ਬੈਠਦੇ ਹਾਂ ਤੇ ਉਸ ਤੋਂ ਬਾਅਦ ਦੇ ਵਿੱਚ ਪਛਤਾਉਂਦੇ ਹਾਂ ਕਿ ਗੱਲਾਂ ਦੇ ਵਿੱਚ ਆ ਕੇ ਇਹ ਕੰਮ ਤਾਂ ਕਰ ਲਿਆ, ਪਰ ਹੁਣ ਇਸ ਨੂੰ ਵੇਚੀਏ ਕਿੱਥੇ। ਤਾਂ ਇਹ ਸਭ ਸਵਾਲ ਨੇ ਜਿਨ੍ਹਾਂ ਦੇ ਜਵਾਬ ਤੁਹਾਨੂੰ ਤਲਾਸ਼ਣੇ ਪੈਣਗੇ ਇਸ ਫਸਲ ਦੀ ਖੇਤੀ ਤੋਂ ਪਹਿਲਾਂ।
ਤਾਂ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਵੇਖਿਆ। ਇਹ Part 2 ਅਸੀਂ ਇਸੇ ਲਈ ਬਣਾਇਆ ਸੀ ਕਿ ਇਸ ਦੇ ਨਾਲ ਸੰਬੰਧਿਤ ਹੋਰ ਜਾਣਕਾਰੀ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਜਾ ਸਕੇ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਕਰਕੇ ਰਾਏ ਜ਼ਰੂਰ ਦਿਓ ਆਪਣੀ। Dharat Punjabi ਚੈਨਲ ਤੇ ਗੁਰਜੀਤ ਸਿੰਘ ਨਾਲ ਮੈਂ ਵਰਿੰਦਰ ਸਿੰਘ।